ਬਣਨੋ ਨੇ ਕਰਬਨਾ ਬਰਨਾਂਸ ਫੂਲਬਜ਼ੀ ਨੇ ਕਿਹਾ ਇਨਸਾਨ ਸਾਹਿਬ ਦੀ ਸ਼ੁਰੂ ਹੋਈ ਕਿ ਜੇਕਰ ਕਾਲਤਾ ਸਾਹਮਦੇ ਹੁਕਮ ਅਨੁਸਾਰ ਜੰਗ ਇਨਸਾਨ ਸਾਹਿਬੋਂ ਇਤਨਾ ਬਸੰਤੀ ਰੰਗ ਚੜਾਉਣ ਬਾਰੇ ਹੁਕਮ ਹੋਇਆ ਸੀ ਉਹ ਹੁਕਮਾਂ ਦੇ ਅਨੁਸਾਰ ਮੈਜਰ ਸੀ ਦਰਵਾਸਾ ਦੇ ਸਹਿਯੋਗ ਦੇ ਨਾਲ ਕਿਸਾਨ ਸਾਹਿਬ ਚੜਾਉਣ ਦੀ ਰਮਤਾ ਕੀਤੀ ਗਈ ਜਾਂ ਆਉਣ ਵਾਲੇ ਦਿਨਾਂ ਵਿੱਚ ਅਸੀਂ ਜਿੰਨੇ ਵੀ ਸਬੰਧਤ ਗੁਰਦਰਾ ਸਾਹਿਬਾਂ ਨਾਲ ਉਹਨਾਂ ਦੇ ਸੰਤਿਰਾਮ ਦੇ ਕੋਲੇ ਚੜਾਈ ਜਾਣੀ ਹੈ ਵਾਹਿਗੁਰੂ ਜੀ ਕਹਾਉਸਾ ਵਾਹਿਗੁਰੂ ਜੀ ਕੋਲ ਆਇਆ ਕਿ ਉਹਨਾਂ ਨੇ ਕਿਹਾ ਹਾਂਜੀ ਜੋ ਫਤਿਹ ਸਿੰਘ ਦਰਵਾਸਾ ਨਾਲ ਸੰਬੰਧਿਤ ਗੋਦਾਰਾ ਸਾਹਿਬ ਆਣਾ ਉਹਨਾਂ ਵਿੱਚ ਸਾਰਿਆਂ ਦੇ ਸੰਤਿਰਾਮ ਦੇ 2 ਮੈਂਟੇ ਸਾਹਾ ਦਾ ਆਰਡਰ ਬਾਬਾ ਜੀ ਚੰਗੀ ਇੰਤਜ਼ਾਰ ਉਹਦੇ ਜਾਣਗੇ ਸ਼੍ਰੀਦਰ ਨਿਸ਼ਾਨ ਸਾਹਿਬ ਦੇ ਪੋਸ਼ਾਕੇ ਜਾਂਦੇ ਰੰਗ ਬਦਲੇ ਗਏ ਕਿੰਨੇ ਨਿਸ਼ਾਨ ਸਾਹਿਬ ਦੇ ਰੰਗ ਬਦਲੇ ਗਏ ਤੇ ਕੀ ਖਾਨਾ ਵਾਹਿਗੁਰੂ ਜੀ ਕਾਲਸਾ ਵਾਹਿਗੁਰੂ ਜੀ ਦੇ ਪਤੇ ਵਾਖਵਾ ਗੁਰਦਾਸ ਸਾਹਿਬਾਨ ਵਿਖੇ ਜਿਹੜੇ ਨਿਸ਼ਾਨ ਸਾਹਿਬ ਚੜਾਈ ਜਾਂਦੇ ਉਹਨਾਂ ਦੇ ਰੰਗ 'ਚ ਥੋੜਾ ਥੋੜਾ ਫਰਕ ਆ ਰਿਹਾ ਸੀ ਉਸ ਲਗਾਤਾਰਤਾ ਕਿਉਂਕਿ ਇੱਕ 오ਰੰਗ ਜਿਹੜਾ ਉਹ ਪਸੰਤੀ ਨਹੀਂ ਸੀ ਉਹ ਜਿਆਦਾ ਲਾਲ ਪਾ ਮਾਦਰਾ ਇਸ ਜਿਹਨੂੰ ਕੋਈ ਪਗਵਾਰਾ ਕਹਿ ਜਾਂਦਾ ਅਸੀਂ ਜੀ ਕੋਈ ਕਿਸੇ ਤਰ੍ਹਾਂ ਦਾ ਰੰਗ ਕਹਿ ਸਕਦਾ ਸਿੰਘ ਸਾਹਿਬ ਵੱਲੋਂ ਹੋਏ ਹਦੇਸ਼ ਅਨੁਸਾਰ ਅਸੀਂ ਸਮੂਹ ਗੁਰਦਰਾ ਸਾਹਿਬਾਨ ਨੂੰ ਸਰਕੂਲਰ ਜਾਰੀ ਕੀਤਾ ਸੀ ਕਿ ਜਿੰਨੇ ਵੀ ਸ਼ਰੌਣੀ ਗੁਰਦਰਾ ਪ੍ਰਬੰਧ ਕਮੇਟੀ ਦੇ ਪ੍ਰਬੰਧ ਦੇ ਹੇਠ ਗੁਰਦਰਾ ਆਉਂਦੇ ਨੇ ਉਹਨਾਂ ਵਿੱਚ ਕੇਸਰੀ ਪਸੰਤੀ ਰੰਗ ਦਾ ਜਿਹੜਾ ਚੋਲਾ ਸਾਹਿਬ ਜਿਹੜਾ ਚਾਦੇ ਝੰਗ ਸਿੰਘ ਦਾ ਨਿਸ਼ਾਨ ਕਿਉਂਕਿ ਉਹ ਸਰਮਈ ਚੜਾਉਂਦੇ ਨੇ ਇਸ ਕਰਕੇ ਪਸੰਤੀ ਤੇ ਸਰਮਈ ਰੰਗ ਜਿਹੜੇ ਆ ਉਹ ਨਿਸ਼ਾਨ ਸਾਹਿਬ ਚੜਾਏ ਜਾਂਦੇ ਸਿੰਘ ਸਾਹਿਬ ਦੇ ਦੇਖਤੀ ਪਾਲਣਾ ਕਰਦਿਆਂ ਅਸੀਂ ਸਮੂਹ ਗੁਰਦਰਾ ਸਾਹਿਬ ਪਰ ਸਕੂਲਰ ਜਾਰੀ ਕੀਤਾ ਸੀ ਉਸ ਸਿੰਘ ਸਾਹਿਬ ਦੇ ਆਦੇਸ਼ ਨੂੰ ਲਾਗੂ ਕਰਨਾ ਛੋਣਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਫਰਜ ਆ। ਉਹਨਾਂ ਆਦੇਸ਼ਾਂ ਨੂੰ ਦੀ ਪਾਲਣਾ ਕਰਦੇ ਅਸੀਂ ਗੁਰਦੁਆਰਾ ਸਾਹਿਬ ਆਦ ਨੇ ਛੋਣਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਭੇਜੇ ਸਰਕੂਲਰ ਅਨੁਸਾਰ ਜਿਹੜਾ ਇਹ ਗੁਰਦੁਆਰਾ ਸਾਹਿਬ ਆਦ ਦੇ ਨਿਸ਼ਾਨ ਸਾਹਿਬ ਨੇ ਉਹਨਾਂ ਦਾ ਰੰਗ ਜਿਹੜਾ ਉਹ ਬਸੰਤੀ ਕੀਤਾ ਆ। ਇਹ ਕਿਉਂਕਿ ਅਕਾਲ ਤਖਤ ਦੇ ਜਾਇਦਾਦ ਦਾ ਹੁਕਮ ਮਰਨਾ ਹਰ ਸਿੱਖ ਦਾ ਫਰਜ ਆ। ਤੇ ਸਾਡਾ ਵੀ ਫਰਜ਼ ਹੈ ਕਿ ਹਕਾਲਤਖਸਾ ਦੇ ਜਹਦਾਦਾ ਹੁਕਮ ਨਾ ਜਾਵੇ ਅਸੀਂ ਉਸ ਹੁਕਮ ਨੂੰ ਮੰਨਦੇ ਹਾਂ ਇਹ ਜਿਹੜਾ ਆਦੇਸ਼ ਆ ਉਹ ਲਾਗੂ ਹੋ